ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਗੁਰਦੇ ਦੀ ਸਫਾਈ ਦੇ ਲਈ ਤਰੋਈ ਦੇ ਰਸ ਵਿੱਚ ਥੋੜ੍ਹਾ ਜਿਹਾ ਧਨੀਏ ਦਾ ਰਸ ਮਿਲਾ ਕੇ ਪੀਓ। ਨੰਬਰ 2, ਮਾਂ ਦੁਰਗਾ ਨੂੰ ਕਮਲ ਦਾ ਫੁੱਲ ਬਹੁਤ ਹੀ ਜ਼ਿਆਦਾ ਪਸੰਦ ਹੈ। ਸ਼ੁੱਕਰਵਾਰ ਵਾਲੇ ਦਿਨ 8 ਕਮਲ ਦੇ ਫੁੱਲ ਮਾਂ ਦੇ ਚਰਨਾਂ ਦੇ ਵਿੱਚ ਭੇਟ ਕਰੋ। ਇਸ ਨਾਲ ਤੁਹਾਨੂੰ ਬਹੁਤ ਹੀ ਲਾਭ ਮਿਲੇਗਾ, ਤੁਹਾਡੀ ਮਨ ਦੀ ਮੁਰਾਦ ਵੀ ਪੂਰੀ ਹੋਵੇਗੀ। ਨੰਬਰ 3, ਜੇਕਰ ਤੁਹਾਨੂੰ ਉਲਟੀ ਆ ਰਹੀ ਹੋਵੇ ਤਾਂ ਅੱਧੇ ਨਿੰਬੂ ਦਾ ਰਸ, ਥੋੜ੍ਹਾ ਜਿਹਾ ਪੁਦੀਨਾ ਅਤੇ ਚੁਟਕੀ ਭਰ ਕਾਲਾ ਨਮਕ ਮਿਲਾ ਕੇ ਪੀਓ, ਥੋੜ੍ਹੀ ਹੀ ਦੇਰ ਬਾਅਦ ਆਰਾਮ ਮਿਲੇਗਾ। ਨੰਬਰ 4, ਜਦੋਂ ਵੀ ਆਪਣੇ ਘਰ ਵਿੱਚ ਸਾਫ਼ ਸਫਾਈ ਦਾ ਕੰਮ ਕਰਨਾ ਹੋਵੇ, ਝਾੜੂ ਪੋਚਾ ਕਰਨਾ ਹੋਵੇ ਤਾਂ ਸਵੇਰ ਦੇ ਟਾਈਮ ਹੀ ਕਰੋ। ਸ਼ਾਮ ਦੇ ਟਾਈਮ ਗਦੀ 'ਤੇ ਝਾੜੂ ਪੋਚਾ ਨਾ ਲਗਾਓ। ਇਸ ਨਾਲ ਮਹਾਲਕਸ਼ਮੀ ਨਾਰਾਜ਼ ਹੁੰਦੀ ਹੈ ਅਤੇ ਸਾਡੇ ਘਰ ਵਿੱਚ ਸੁੱਖ ਦਲਿੱਦਰ, ਸੋਰੀ, ਦੁੱਖ ਦਲਿੱਦਰ ਅਤੇ ਪੈਸੇ ਦੀ ਬਹੁਤ ਹੀ ਸਾਰੀ ਕਮੀ ਆ ਜਾਂਦੀ ਹੈ ਅਤੇ ਅਸੀਂ ਪਰੇਸ਼ਾਨੀਆਂ ਨਾਲ ਘਿਰ ਜਾਂਦੇ ਹਾਂ। ਨੰਬਰ 5, ਸਬਜ਼ੀਆਂ ਦੇ ਉੱਪਰ ਚਿਪਕੀ ਹੋਈ ਗੰਦਗੀ ਨੂੰ ਹਟਾਉਣ ਦੇ ਲਈ ਤੁਸੀਂ ਫਟਕੜੀ ਦੇ ਪਾਣੀ ਦਾ ਇਸਤੇਮਾਲ ਕਰ ਸਕਦੇ ਹੋ। ਨੰਬਰ 6, ਸਵੇਰੇ ਉੱਠ ਕੇ ਆਪਣੀਆਂ ਹਥੇਲੀਆਂ ਨੂੰ ਜ਼ਰੂਰ ਵੇਖੋ। ਧਾਰਮਿਕ ਗ੍ਰੰਥਾਂ ਵਿੱਚ ਇਹ ਗੱਲ ਕਹੀ ਗਈ ਹੈ ਕਿ ਹੱਥ ਦੇ ਉੱਪਰ ਵਾਲੇ ਭਾਗ ਵਿੱਚ ਮਾਂ ਲਕਸ਼ਮੀ, ਵਿਚਕਾਰ ਮਾਂ ਸਰਸਵਤੀ ਸਕਦੀ ਹੈ ਅਤੇ ਨੀਚੇ ਵਾਲੇ ਹਿੱਸੇ ਵਿੱਚ ਵੈਸ਼ਨੂੰ ਭਗਵਾਨ ਜੀ ਦਾ ਸਥਾਨ ਹੈ। ਇਸ ਕਰਕੇ ਸਵੇਰੇ ਆਪਣੀਆਂ ਹਥੇਲੀਆਂ ਦੇਖੋ। ਇਹ 3-4 ਵਾਰ ਚਿਹਰੇ ਉੱਪਰ ਮਸਲੋ, ਇਸ ਨਾਲ ਤੁਹਾਡੀ ਕਿਸਮਤ ਚਮਕ ਜਾਵੇਗੀ। ਨੰਬਰ 7, ਸਵੇਰੇ ਖਾਲੀ ਪੇਟ ਪਾਣੀ ਵਿੱਚ ਥੋੜ੍ਹਾ ਜਿਹਾ ਪੁਦੀਨਾ ਪਾ ਕੇ ਪੀਣ ਨਾਲ ਚਿਹਰੇ ਦੀਆਂ ਛਾਈਆਂ ਅਤੇ ਦਾਗ ਧੱਬੇ ਦੂਰ ਹੋ ਜਾਂਦੇ ਹਨ। ਨੰਬਰ 8, ਆਪਣੇ ਘਰ ਦੇ ਮੁੱਖ ਦਰਵਾਜ਼ੇ 'ਤੇ ਸ਼੍ਰੀ ਗਣੇਸ਼ ਦੀ ਫੋਟੋ ਲਗਾਓ ਅਤੇ ਫੋਟੋ ਇਸ ਤਰ੍ਹਾਂ ਲਗਾਓ ਕਿ ਗਣੇਸ਼ ਜੀ ਦਾ ਮੂੰਹ ਤੁਹਾਡੇ ਘਰ ਵੱਲ ਹੋਵੇ ਅਤੇ ਸਵੇਰੇ ਉੱਠ ਕੇ ਉਸ ਫੋਟੋ ਨੂੰ ਦੁੱਖ ਅਰਪਿਤ ਕਰੋ। ਤੁਸੀਂ ਦੇਖੋਗੇ ਤੁਹਾਡੇ ਘਰ ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਕਰੇਗਾ। ਤੁਹਾਡੇ ਘਰ ਉੱਪਰ ਸ਼੍ਰੀ ਗਣੇਸ਼ ਜੀ ਦੀ ਕਿਰਪਾ ਹੋ ਜਾਵੇਗੀ। ਨੰਬਰ 9, ਰਾਤ ਨੂੰ ਟਾਈਟ ਕੱਪੜੇ ਪਹਿਨ ਕੇ ਸੌਣ ਨਾਲ ਕਬਜ਼ ਅਤੇ ਗੈਸ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 10, ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ ਵਿੱਚੋਂ ਲੰਘ ਰਹੇ ਹੋ ਤਾਂ ਤੁਸੀਂ ਆਪਣੇ ਨੇੜਲੇ ਮੰਦਰ ਵਿੱਚ ਜਾਓ, ਦੇਵੀ ਦੇਵਤਿਆਂ ਦੀ ਮੂਰਤੀਆਂ ਨੂੰ ਸ਼ਰਧਾ ਨਾਲ, ਸੱਚੇ ਮਨ ਨਾਲ ਫੁੱਲ ਅਰਪਿਤ ਕਰੋ। ਇਸ ਨਾਲ ਮਾਂ ਦੁਰਗਾ ਬਹੁਤ ਪ੍ਰਸੰਨ ਹੁੰਦੀ ਹੈ। ਜੋ ਵੀ ਤੁਹਾਡੀ ਸਮੱਸਿਆ ਹੈ, ਜੋ ਵੀ ਪਰੇਸ਼ਾਨੀ ਹੈ, ਉੱਥੇ ਬੋਲ ਕੇ ਆਓ। ਤੁਸੀਂ ਦੇਖੋਗੇ ਕਿ 40 ਦਿਨਾਂ ਵਿੱਚ ਹੀ ਤੁਹਾਡੀਆਂ ਬਹੁਤ ਸਾਰੀਆਂ ਸਮੱਸਿਆ ਦਾ ਹੱਲ ਹੋ ਜਾਵੇਗਾ। ਨੰਬਰ 11, ਰਾਤ ਨੂੰ ਸੌਣ ਤੋਂ ਪਹਿਲਾਂ ਖਰੜ ਦਾ ਮੁਰੱਬਾ ਖਾਣ ਨਾਲ ਜੋੜਾਂ ਦੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 12।
ਹਰ ਰੋਜ਼ ਇਹ ਗੱਲ ਆਪਣੇ ਦਿਲ ਵਿੱਚ ਬਿਠਾ ਲਓ ਕਿ ਗਊ ਨੂੰ ਮਾਤਾ ਦਾ ਰੂਪ ਮੰਨਿਆ ਜਾਂਦਾ ਹੈ। ਹਰ ਰੋਜ਼ ਸਵੇਰੇ ਉੱਠ ਕੇ ਗਊ ਮਾਂ ਦੇ ਪੈਰ ਛੂਹ ਕੇ ਉਸ ਨੂੰ ਇੱਕ ਰੋਟੀ ਅਤੇ ਉਸ ਵਿੱਚ ਥੋੜ੍ਹਾ ਜਿਹਾ ਗੁੜ ਰੱਖ ਕੇ ਖਵਾਓ। ਇਸ ਨਾਲ ਤੁਹਾਡੀ ਕਿਸਮਤ ਚਮਕ ਉੱਠੇਗੀ ਅਤੇ ਤੁਹਾਡੇ ਕੰਮ ਸ਼ੁੱਧ ਹੋਣ ਲੱਗ ਜਾਣਗੇ। ਤੁਹਾਡੇ ਕੰਮਾਂ ਵਿੱਚ ਪਈਆਂ ਸਾਲਾਂ ਤੋਂ ਰੁਕਾਵਟਾਂ ਦੂਰ ਹੋ ਜਾਣਗੀਆਂ। ਨੰਬਰ 13, ਘਿਓ ਵਿੱਚ ਥੋੜ੍ਹੀ ਜਿਹੀ ਅਜਕਲ ਮਲਾ ਪਾ ਕੇ ਗਰਮ ਕਰਨ ਨਾਲ ਘਿਓ ਵਿੱਚ ਕੈਲਸਟ੍ਰੋਲ ਦੀ ਮਾਤਰਾ ਘੱਟ ਜਾਂਦੀ ਹੈ। ਨੰਬਰ 14, ਆਦਮੀ ਦੇ ਕੁੱਤੇ ਵਿੱਚ ਫਰਕ ਸਿਰਫ ਇਹੀ ਹੁੰਦਾ ਹੈ ਕਿ ਆਦਮੀ ਕੁੱਤਾ ਹੋ ਸਕਦਾ ਹੈ, ਪਰ ਕੁੱਤਾ ਕਦੇ ਵੀ ਆਦਮੀ ਨਹੀਂ ਹੋ ਸਕਦਾ। ਨੰਬਰ 15, ਜੇਕਰ ਤੁਹਾਨੂੰ ਪਸੀਨਾ ਬਹੁਤ ਹੀ ਜ਼ਿਆਦਾ ਆਉਂਦਾ ਹੈ ਤਾਂ ਪਸੀਨੇ ਦੀ ਦੁਰਗੰਧ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਤਾਂ ਸਵੇਰੇ ਸ਼ਾਮ 3 ਗ੍ਰਾਮ ਆਮਲੇ ਦਾ ਪਾਊਡਰ ਪਾਣੀ ਦੇ ਨਾਲ ਸੇਵਨ ਕਰੋ। ਇਸ ਨਾਲ ਪਸੀਨੇ ਦੀ ਸਮੱਸਿਆ ਤੋਂ ਆਰਾਮ ਮਿਲੇਗਾ ਅਤੇ ਨਾਲ ਹੀ ਐਸਟੀਡੀ ਦੀ ਸਮੱਸਿਆ ਵੀ ਦੂਰ ਹੋ ਜਾਵੇਗੀ। ਨੰਬਰ 16, ਪਹਿਲਾਂ ਲੱਗਦਾ ਸੀ ਕਿ ਤੂੰ ਹੀ ਦੁਨੀਆ ਹੈ, ਪਰ ਹੁਣ ਲੱਗਦਾ ਹੈ ਕਿ ਤੂੰ ਵੀ ਦੁਨੀਆ ਹੀ ਹੈ। ਨੰਬਰ 17, ਸਵੇਰੇ ਖਾਲੀ ਪੇਟ ਭਿੱਜੇ ਹੋਏ ਛੋਲੇ ਖਾਣ ਨਾਲ ਵਜ਼ਨ ਤੇਜ਼ੀ ਨਾਲ ਵਧਣ ਲੱਗ ਜਾਂਦਾ ਹੈ। ਨੰਬਰ 18, ਕਾਮਯਾਬੀ ਦੀ ਤਾਂਘ ਹੋਣੀ ਚਾਹੀਦੀ ਹੈ, ਵਰਨਾ ਸੋਚ ਤਾਂ ਇੱਥੇ ਹਰ ਕੋਈ ਲੈਂਦਾ ਹੈ। ਨੰਬਰ 19, ਜੇਕਰ ਤੁਹਾਡੇ ਕਿਤੇ ਵੀ ਸਾਹ ਲੱਗ ਰਿਹਾ ਹੋਵੇ ਜਾਂ ਖੂਨ ਵਹਿਣ ਲੱਗੇ ਤਾਂ ਸੱਟ ਵਾਲੀ ਜਗ੍ਹਾ 'ਤੇ ਬਰਫ਼ ਦੇ ਟੁਕੜੇ ਮਲਣ ਨਾਲ ਖੂਨ ਵਹਿਣਾ ਬੰਦ ਹੋ ਜਾਂਦਾ ਹੈ। ਨੰਬਰ 19, ਪਿਆਰ ਵਿੱਚ ਝੁਕੀਆਂ ਸਹੁੰਆਂ ਸਰਕਾਰੀ ਪੁਲ ਨਾਲੋਂ ਵੀ ਕਮਜ਼ੋਰ ਹੁੰਦੀਆਂ ਹਨ। ਨੰਬਰ 21, ਜੀਰੇ ਦਾ ਪਾਣੀ ਵਾਲਾਂ ਵਿੱਚ ਇਸਤੇਮਾਲ ਕਰਨ ਨਾਲ ਵਾਲਾਂ ਦਾ ਟੁੱਟਣਾ ਝੜਨਾ ਤਾਂ ਰੁਕਦਾ ਹੀ ਹੈ, ਨਾਲ ਹੀ ਡੈਂਡਰਫ ਤੋਂ ਵੀ ਕਾਫੀ ਹੱਦ ਤੱਕ ਛੁਟਕਾਰਾ ਮਿਲਦਾ ਹੈ। ਨੰਬਰ 22, ਕੁਝ ਇੰਤਜ਼ਾਰ ਅਜਿਹੇ ਵੀ ਹੁੰਦੇ ਹਨ ਜਿਨ੍ਹਾਂ ਵਿੱਚ ਇੱਕ ਸ਼ਾਮ ਹੀ ਨਹੀਂ ਸਗੋਂ ਬਹੁਤ ਸਾਰੀ ਉਮਰ ਲੰਘ ਜਾਂਦੀ ਹੈ। ਨੰਬਰ 23, ਜੇਕਰ ਹੱਥਾਂ ਉੱਪਰ ਸਿਆਹੀ ਦਾ ਦਾਗ ਲੱਗ ਜਾਵੇ ਤਾਂ ਨਿੰਬੂ ਦਾ ਰਸ ਹੱਥਾਂ ਉੱਪਰ ਰਗੜੋ, ਇਸ ਨਾਲ ਦਾਗ ਦੂਰ ਹੋ ਜਾਂਦੇ ਹਨ। ਨੰਬਰ 24, ਸੁੱਖ ਦੁੱਖ ਦੀਆਂ ਪਤਾ ਨਹੀਂ ਕਿੰਨੀਆਂ ਫਾਈਲਾਂ ਰੱਖੀਆਂ ਨੇ ਇਸ ਵਿੱਚ, ਕੌਣ ਕਹਿੰਦਾ ਹੈ ਕਿ ਸੀਨੇ ਵਿੱਚ ਅਲਮਾਰੀਆਂ ਨਹੀਂ ਹੁੰਦੀਆਂ। ਨੰਬਰ 25, ਸਿਹਤਮੰਦ ਰਹਿਣ ਲਈ ਹਰੀਆਂ ਸਬਜ਼ੀਆਂ ਅਤੇ ਹਰੇ ਤਾਜ਼ੇ ਫਲਾਂ ਦਾ ਸੇਵਨ ਵੱਧ ਤੋਂ ਵੱਧ ਕਰਿਆ ਕਰੋ। ਨੰਬਰ 26, ਦੁਸ਼ਮਣਾਂ ਨਾਲ ਪਿਆਰ ਹੁੰਦਾ ਜਾਵੇਗਾ, ਤੁਸੀਂ ਦੋਸਤਾਂ ਨੂੰ ਅਜ਼ਮਾਉਂਦੇ ਜਾਓ। ਨੰਬਰ 27, ਸਵੇਰੇ ਉੱਠ ਕੇ ਗੁਣਗੁਣੇ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਗਰਾਰੇ ਕਰਨ ਨਾਲ ਛਾਤੀ ਸਾਫ਼ ਹੋ ਜਾਂਦੀ ਹੈ। ਨੰਬਰ 28, ਬੰਧਨ ਵਿੱਚ ਨਾ ਬੰਨੋ, ਹਰ ਰਿਸ਼ਤੇ ਨੂੰ ਖੁੱਲ੍ਹਾ ਛੱਡੋ, ਜੋ ਆਪਣਾ ਹੋ ਕਦੇ ਵੀ ਜਾਵੇਗਾ ਨਹੀਂ ਤੇ ਮਤਲਬੀ ਕਦੇ ਨਹੀਂ ਰੁਕੇਗਾ। ਨੰਬਰ 29, ਰਾਤ ਦੇ ਸਮੇਂ ਚਾਵਲਾਂ ਦਾ ਜ਼ਿਆਦਾ ਸੇਵਨ ਕਰ ਲੈਣ ਨਾਲ ਕਦੇ ਵੀ ਨੀਂਦ ਠੀਕ ਤਰ੍ਹਾਂ ਨਹੀਂ ਆਉਂਦੀ। ਨੰਬਰ 30, ਮੇਰੇ ਸੁਭਾਅ ਵਿੱਚ ਨਹੀਂ ਹੈ ਉਹਨਾਂ ਪੰਛੀਆਂ ਨਾਲ ਦੋਸਤੀ ਕਰਨਾ ਜੋ ਹਰ ਇੱਕ ਨਾਲ ਉੱਡਣ ਦੇ ਸ਼ੌਕੀਨ ਹੋਣ। ਨੰਬਰ 31, ਜੇਕਰ ਤੁਸੀਂ ਹਮੇਸ਼ਾ ਦੇ ਲਈ ਸ਼ੂਗਰ ਤੋਂ ਬਚਣਾ ਚਾਹੁੰਦੇ ਹੋ ਤਾਂ ਕੋਲਡ ਡਰਿੰਕ ਦਾ ਸੇਵਨ ਘੱਟ ਤੋਂ ਘੱਟ ਕਰਿਆ ਕਰੋ। ਨੰਬਰ 32, ਕਿਸੇ ਵਿੱਚ ਇੰਨੀਆਂ ਕਮੀਆਂ ਵੀ ਨਾ ਕੱਢੋ ਕਿ ਉਹ ਤੁਹਾਨੂੰ ਆਪਣੀ ਜ਼ਿੰਦਗੀ ਤੋਂ ਹੀ ਕੱਢ ਦੇਣ। ਨੰਬਰ 33, 100 ਵਾਲਾ ਸੌਂਫ ਵਾਲਾ ਦੁੱਧ ਪੀਣ ਨਾਲ ਚਿਹਰੇ ਦਾ ਰੰਗ ਸਾਫ਼ ਹੋ ਜਾਂਦਾ ਹੈ। ਨੰਬਰ 34, ਪੈਸੇ ਕਮਾਓ ਜਨਾਬ, ਕੁੜੀਆਂ ਦੇ ਸੁਪਨਿਆਂ ਵਿੱਚ ਰਾਜਕੁਮਾਰ ਆਉਂਦੇ ਨੇ, ਮਜ਼ਦੂਰ ਨਹੀਂ। ਨੰਬਰ 35, ਜਿਨ੍ਹਾਂ ਲੋਕਾਂ ਨੂੰ ਕਬਜ਼ ਦੀ ਦਿੱਕਤ ਰਹਿੰਦੀ, ਉਹ ਸੁੱਕੀ ਰੋਟੀ ਖਾਣ ਤੋਂ ਬਚੋ, ਦਾਲ ਦਾ ਜ਼ਿਆਦਾ ਤੋਂ ਜ਼ਿਆਦਾ ਸੇਵਨ ਕਰੋ। ਨੰਬਰ 36, ਜੇ ਤੁਸੀਂ ਕੀਮਤ ਦੇਖੇ ਬਿਨਾਂ ਚੀਜ਼ਾਂ ਖਰੀਦ ਸਕਦੇ ਹੋ ਤਾਂ ਫਿਰ ਤੁਹਾਨੂੰ ਘੜੀ ਦੇਖੇ ਬਿਨਾਂ ਕੰਮ ਕਰਨਾ ਪਵੇਗਾ। ਨੰਬਰ 37, ਰੋਜ਼ਾਨਾ ਨਹਾਉਣ ਨਾਲ ਸਰੀਰ ਹਮੇਸ਼ਾ ਸਿਹਤਮੰਦ ਰਹਿੰਦਾ ਹੈ ਅਤੇ ਸਰੀਰ ਦੇ ਕਈ ਰੋਗ ਵੀ ਦੂਰ ਹੋ ਜਾਂਦੇ ਹਨ। ਨੰਬਰ 38, ਗਧਿਆਂ ਨੂੰ ਕਾਮਯਾਬੀ ਮਿਲਣ ਦਾ ਮਤਲਬ ਇਹ ਨਹੀਂ ਕਿ ਉਹਨਾਂ ਵਿੱਚ ਹੁਨਰ ਹੈ, ਹੋ ਸਕਦਾ ਹੈ ਕਿ ਕੋਈ ਘੋੜਾ ਦੌੜ ਵਿੱਚ ਹੀ ਨਾ ਭੱਜਿਆ ਹੋਵੇ। ਨੰਬਰ 39, ਸਿਰ ਉੱਪਰ ਦੇਸੀ ਘਿਓ ਦੀ ਮਾਲਿਸ਼ ਕਰਨ ਨਾਲ ਸਿਰ ਦਰਦ ਦੂਰ ਹੋ ਜਾਂਦਾ ਹੈ, ਕਈ ਦਿਮਾਗ ਵੀ ਤਾਕਤਵਰ ਬਣਦਾ ਹੈ। ਨੰਬਰ 40, ਬੀਬੀ ਭਾਵੇਂ ਜਿੰਨੀ ਮਰਜ਼ੀ ਵਧੀਆ ਲਗਾ ਲਓ, ਪਰ ਤੁਹਾਡੇ ਸ਼ਬਦਾਂ ਦੀ ਚੋਣ ਦੱਸ ਦਿੰਦੀ ਹੈ ਕਿ ਤੁਹਾਡੀ ਕਲਾਸ ਕੀ ਹੈ। ਨੰਬਰ 41, ਜੇਕਰ ਚਿਹਰੇ ਉੱਪਰ ਦਾਣੇ ਨਿਕਲ ਰਹੇ ਹਨ ਤਾਂ ਨਿੰਮ ਦੇ ਪੱਤਿਆਂ ਨੂੰ ਪੀਸ ਕੇ ਦਾਣਿਆਂ ਉੱਪਰ ਲਗਾਓ, ਆਰਾਮ ਮਿਲੇਗਾ। ਨੰਬਰ 42, ਰਿਸ਼ਤਾ ਅਕਸਰ ਉਹੀ ਕਮਾਲ ਦਾ ਹੁੰਦਾ ਹੈ ਜੋ ਜ਼ਮਾਨੇ ਦੀਆਂ ਮਜਬੂਰੀਆਂ ਵਿੱਚੋਂ ਨਹੀਂ, ਸਗੋਂ ਦਿਲ ਦੀਆਂ ਜਜ਼ਬਾਤਾਂ ਵਿੱਚੋਂ ਪੈਦਾ ਹੋਇਆ ਹੋਵੇ। ਨੰਬਰ 43, ਅੰਗੂਰ ਦਾ ਜੂਸ ਪੀਣ ਨਾਲ ਕਦੇ ਵੀ ਲਕੋਰੀਆ ਦੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 43, ਸੌਰੀ 44, ਜਲਦੀ ਉੱਠਣਾ ਹਮੇਸ਼ਾ ਲਾਭਦਾਇਕ ਹੀ ਹੁੰਦਾ ਹੈ, ਭਾਵੇਂ ਉਹ ਨੀਂਦ ਵਿੱਚੋਂ ਹੋਵੇਗਾ ਜਾਂ ਫਿਰ ਵਹਿਮ ਵਿੱਚੋਂ ਹੋਵੇ। ਨੰਬਰ 45, ਜੇਕਰ ਕੰਮ ਕਰਦੇ ਸਮੇਂ ਸਰੀਰ ਦਾ ਕੋਈ ਵੀ ਹਿੱਸਾ ਜਲ ਜਾਵੇ ਤਾਂ ਤੁਰੰਤ ਨਾਰੀਅਲ ਦਾ ਤੇਲ ਅਤੇ ਮਹਿੰਦੀ ਲਗਾ ਲਓ, ਇਸ ਨਾਲ ਜਲਦੀ ਹੀ ਆਰਾਮ ਮਿਲੇਗਾ। ਨੰਬਰ 46, ਜਿਸ ਦਿਨ ਲੋੜਾਂ ਤੇ ਇੱਛਾਵਾਂ ਵਿੱਚ ਫਰਕ ਸਮਝ ਆ ਜਾਵੇ ਤਾਂ ਸਮਝ ਜਾਓ ਕਿ ਬਹੁਤੇ ਸਿਆਣੇ ਹੋ ਗਏ ਹੋ ਤੁਸੀਂ। ਨੰਬਰ 47, ਕੋਈ ਵੀ ਸਬਜ਼ੀ ਬਣਾਉਂਦੇ ਸਮੇਂ ਉਸ ਵਿੱਚ ਥੋੜ੍ਹੀ ਜਿਹੀ ਭੁੰਨੀ ਹੋਈ ਕਾਲੀ ਮਿਰਚ ਜ਼ਰੂਰ ਪਾਓ, ਇਸ ਨਾਲ ਸਾਡੀ ਸਿਹਤ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਨੰਬਰ 48, ਤੁਹਾਡੀ ਜ਼ਿੰਦਗੀ ਵਿੱਚ ਕੁਝ ਅਜਿਹੇ ਲੋਕ ਵੀ ਆਉਣਗੇ ਜਿਨ੍ਹਾਂ ਨੂੰ ਤੁਸੀਂ ਤਾਂ ਤੈਰਨਾ ਸਿਖਾਇਆ ਹੋਵੇਗਾ, ਪਰ ਉਹ ਤੁਹਾਡੇ ਹੀ ਡੋਬਣ ਲਈ ਤਿਆਰ ਹੋਣਗੇ। ਕਹਿਣ ਦਾ ਮਤਲਬ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਅਜਿਹੇ ਲੋਕਾਂ ਨੂੰ ਵੀ ਮਿਲੋਗੇ ਜਿਨ੍ਹਾਂ ਨੂੰ ਤੁਸੀਂ ਅੱਗੇ ਵਧਣ ਵਿੱਚ ਮਦਦ ਕੀਤੀ ਹੋਵੇਗੀ, ਪਰ ਉਹ ਤੁਹਾਨੂੰ ਹੀ ਹੇਠਾਂ ਲਿਆਉਣ ਦੀ ਕੋਸ਼ਿਸ਼ ਕਰਨਗੇ। ਨੰਬਰ 49, ਜੇਕਰ ਤੁਹਾਨੂੰ ਵਾਰ-ਵਾਰ ਬੁਖਾਰ ਹੋ ਰਿਹਾ ਹੈ ਤਾਂ 3 ਤੋਂ 4 ਦਾਣੇ ਮੁਨੱਕੇ ਦੇ ਤਵੇ ਉੱਪਰ ਸੇਕ ਕੇ ਉਹਨਾਂ ਦੇ ਬੀਜਾਂ ਨੂੰ ਕੱਢ ਕੇ ਖਾ ਲਓ। ਨੰਬਰ 50, ਤੁਸੀਂ ਕੀ ਹੋ ਇਹ ਮਹੱਤਵਪੂਰਨ ਨਹੀਂ, ਪਰ ਤੁਹਾਡੇ ਵਿੱਚ ਕੀ ਹੈ ਇਹ ਬਹੁਤ ਹੀ ਮਹੱਤਵਪੂਰਨ ਹੈ। ਹਾਂਜੀ, ਬੋਲਣ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਹਨ, ਲਿਖਣ ਵਿੱਚ ਵੀ ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਬਹੁਤ ਹੀ ਜ਼ਿਆਦਾ ਮਿਹਨਤ ਲੱਗੀ ਸੀ। ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।